ਸਾਡੇ ਜਿਹੜਾ ਰੀਸੈਂਟਲੀ ਸਾਡੀ ਟੀਮ ਨੇ ਤੁਸ਼ਾਰ ਜੀ ਇਹਨਾਂ ਦੀ ਸੁਪਰਵਾਈਜ਼ਨ ਚ ACP ਗੁਰਦੇਵ ਜੀ ਤੇ ਨਾਲ ਐਸਐਚਓ ਮਹਿਰਮਨ ਇਹਨਾਂ ਨੇ ਬੜਾ ਵਧੀਆ ਕੀਤਾ ਇਹਦੇ ਵਿੱਚ ਹੁਣ ਜਿਹੜਾ 6 ਵਾਰਦਾਤਾਂ ਤਾਂ ਇਮੀਡੀਏਟਲੀ ਜਿਹੜੀਆਂ ਟਰੇਸ ਹੋਈਆਂ ਜਿਹੜੀਆਂ ਮਹਿਰਮਨ ਥਾਣੇ ਦੇ ਵਿੱਚ ਇਹਨਾਂ ਨੇ ਕੀਤੀਆਂ ਸੀਆਂ ਤੇ 7ਵੀਂ ਜਿਹੜੀ ਇਹ ਵਾਰਦਾਤ ਚ ਉਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਪਲੱਸ ਨਾਲ ਉਹਨਾਂ ਤੋਂ ਜਿਹੜਾ ਉਸਮਾਨ ਚੋਰੀ ਕੀਤਾ ਹੋਇਆ ਉਹ ਸਾਰਾ ਰਿਕਵਰ ਸਰ ਦੋਸ਼ੀ ਕਿੱਥੇ ਦੇ ਰਹਿਣ ਵਾਲੇ ਇਹ ਜਿਹੜੇ ਦੋਸ਼ੀ ਐ ਇਹ ਸਾਰੇ ਲੁਧਿਆਣੇ ਰਹਿੰਦੇ ਆ ਪਰ ਇਹਨਾਂ ਨੇ ਜਿਹੜੀ ਵਾਰਦਾਤਾ ਕੀਤੀ ਹੈ ਜਿਵੇਂ ਵਾਰਦਾਤਾ ਚ ਕਾਰ ਵਰਤਦੇ ਸੀ ਉਹ ਕਾਰ ਇਹਨਾਂ ਨੇ ਰਾਮਾ ਮੰਡੀ ਜਲੰਧਰ ਤੋਂ ਚੋਰੀ ਕੀਤੀ ਹੋਈ ਹੈ ਔਰ ਸਾਰੀਆਂ ਵਾਰਦਾਤਾਂ ਚ ਉਹ ਕਾਰ ਦੀ ਵਰਤੋਂ ਕੀਤੀ ਹੈ ਸਰ ਹੁਣ ਤੱਕ ਕਿੰਨੀਆਂ ਵਾਰਦਾਤਾ ਕਰ ਚੁੱਕੇ ਨੇ ਹੁਣ ਤੱਕ ਜਿਹੜੇ 20 ਮੁਕੱਦਮੇ ਤਾਂ ਇਹਦੇ ਜਿਹੜਾ ਮੇਨ ਇਹਨਾਂ ਦਾ ਕਿੰਗਪਿੰਨ ਹੈ ਹੈਦਰ ਅਲੀ ਇਹਦੇ ਖਿਲਾਫ ਪਹਿਲੋ 20 ਮੁਕੱਦਮੇ ਰਜਿਸਟਰਡ ਹੈ 6 ਮੁਕੱਦਮੇ ਹੁਣ ਅਸੀਂ ਜਿਹੜੇ ਆ ਟਰੇਸ ਕੀਤੇ ਆ 7ਵੇਂ ਚ 27 ਮੁਕੱਦਮੇ ਦਾ ਤੇ ਇਹੀ ਹੋਗੇ ਮਤਲਬ ਇਸ ਲਈ ਇਸ ਦੇ ਕਟੂਗੜ 25 ਤੋਂ 30 ਮਕਦਮੇ ਦੇ ਖਿਲਾਫ ਹੈ ਹੁਣ ਅਸੀਂ ਮਾਨਯੋਗ ਕੋਰਟ ਤੋਂ ਰਿਮਾਂਡ ਹਾਸਲ ਕਰਕੇ ਫੇਰ ਇਹਦਾ ਪ੍ਰੀਵੀਅਸ ਹੋਰ ਦੇਖਾਂਗੇ ਹੋਰ ਕੋਈ ਵਾਰਦਾਤਾਂ ਤਾਂ ਨਹੀਂ ਇਹਨਾਂ ਨੇ ਕੀਤੀਆਂ ਜਾਂ ਕਿਸੇ ਆਊਟ ਆਫ ਡਿਸਟ੍ਰਿਕਟ ਕਿਸੇ ਹੋਰ ਇਨਵੋਲਵਮੈਂਟ ਹੋਵੇ ਵਾਰਦਾਤ ਤੋਂ ਪਰ ਗੈਂਗ ਦਾ ਜਿਹੜਾ ਮੇਨ ਕਿੰਗ ਪਿੰਨ ਹੈ ਇਹ ਹੈਦਰ ਹੀ ਹੈ ਜੀ ਇਹ ਹੈਦਰ ਅਲੀ ਤੇ ਜਿਹੜਾ ਸੁਨੀਲ ਹੈ ਇਹ ਦੋਨੋਂ ਕਿੰਗ ਪਿੰਨ ਨੇ ਇਹਨਾਂ ਨੇ ਕਿੱਦਾਂ ਕ੍ਰੀਏਟ ਕੀਤਾ ਗਰੁੱਪ ਕਿੱਦਾਂ ਬਣਾਇਆ ਤੇ ਕਿੱਦਾਂ ਵਾਰਦਾਤਾ ਕਰਨ ਲੱਗੇ ਦੇਖੋ ਸਾਰਿਆਂ ਦੇ ਜਿਹੜੇ ਕੇਸ ਰਜਿਸਟਰਡ ਆ ਸਾਰਿਆਂ ਨੇ ਜੇਲ੍ਹ ਕੱਟੀ ਹੋਈ ਹੈ ਜਮਾਨਤ ਤੇ ਆਏ ਹੋਏ ਆ ਤੇ ਆਪਸ ਚ ਕਨੈਕਟਡ ਹੈਗੇ ਆ ਵਾਰਦਾਤਾਂ ਦਾ ਜਿਹੜੀ ਮੋਡਸਪ੍ਰਿੰਡੀ ਉਹ ਸੇਮ ਹੈ ਸੇਮ ਤਰ੍ਹਾਂ ਦੀਆਂ ਚੋਰੀਆਂ ਦੀਆਂ ਤੇ ਜਿਹੜੀਆਂ ਪਾਰਟ ਚੋਰੀ ਦੀਆਂ ਜਿਹੜੀਆਂ ਵਾਰਦਾਤ ਕਰਦੇ ਸਰ ਲੁਧਿਆਣਾ ਦੇ ਵੀ ਕਰਦੇ ਵਾਰਦਾਤਾਂ ਜੇ ਕੋਈ ਅਦਰ ਬਾਹਰ ਵੀ ਕਰਨੇ ਕੋਈ ਦੇਖੋ ਜਿਹੜੀ ਮੈਂ ਤੁਹਾਨੂੰ ਇਹ ਦੱਸਿਆ ਵੀ ਇਹਨੇ 6 ਤਾਂ ਸਾਡੀਆਂ ਜਿਹੜੀਆਂ ਵਾਰਦਾਤਾਂ ਹੁਣ 300 ਹੋਈਆਂ ਮਿਹਰਬਾਨਤਾਂ ਦੀ ਜਿਹੜੀ ਇਹ ਗੱਡੀ ਹੈ ਇਹ ਵੀ ਇਹਨਾਂ ਨੇ ਰਾਮਾਵੰਡੀ ਜਲੰਧਰ ਤੋਂ ਚੋਰੀ ਕੀਤੀ ਹੈ ਤਾਂ ਵਾਰਦਾਤ ਤੋਂ ਵਰਦੇ ਤੇ ਬਟ ਆਬਵੀਅਸਲੀ ਇਹ ਇੱਥੋਂ ਤੋਂ ਇਲਾਵਾ ਬਾਹਰੋਂ ਵੀ ਜਿਹੜੀਆਂ ਚੋਰੀਆਂ ਵਾਰਦਾਤਾਂ ਕਰਦੇ ਸਰ ਕੀ ਕੀ ਬਰਾਬਰ ਕੀਤਾ ਗਿਆ ਮਾਨਸਾ ਇਨਾਂ ਦੇ ਕੋਲੋ ਬ੍ਰਦਰ ਜਿਹੜਾ ਇਹਨਾਂ ਨੇ ਰੀਸੈਂਟਲੀ ਹੁਣ ਇੱਕ ਕਪੜੇ ਦੀ ਉਥੋਂ ਜਿੱਥੇ ਫੈਕਟਰੀ ਚ ਚੋਰੀ ਕੀਤੀ ਸੀ ਉਥੇ ਇਹਨਾਂ ਨੇ ਉਹਨਾਂ ਦੇ ਪੰਜ ਜਿਹੜੇ ਵਰਕਰ ਸੀ ਉਹਨਾਂ ਨੂੰ ਰਾਤ ਨੂੰ ਅੰਦਰ ਐਂਟਰ ਕਰਕੇ ਉਥੇ ਡੀਵੀਆਰ ਸਾਰਾ ਇਹਨਾਂ ਨੇ ਪੱਟ ਕੇ ਤੇ ਉਹ ਬੰਦਿਆਂ ਨੂੰ ਬੰਧਕ ਬਣਾ ਲਿਆ ਸੀ ਉਹਨਾਂ ਨੂੰ ਬੰਨ ਕੇ ਫਿਰ ਉਥੇ ਜਿਹੜਾ ਕਪੜੇ ਦੀ ਤੇ ਹੋਰ ਸਾਰਾ ਸਮਾਨ ਡੀਵੀਆਰ ਹੋਰ ਨਾ ਸਮਾਨ ਜਿਹੜਾ ਚੋਰੀ ਕੀਤਾ ਸੀ ਉਸ ਮੁਕੱਦਮੇ ਦੇ ਅਸੀਂ ਲੱਗੇ ਹੋਏ ਸੀ ਤਾਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਸਰ ਇਹਨਾਂ ਨੇ ਉਹ ਫੈਕਟਰੀ ਨੂੰ ਕਿਉਂ ਟਾਰਗੇਟ ਕੀਤਾ ਬੇਸਿਕਲੀ ਇਨਾਂ ਦੀਆਂ ਐਨੀਆਂ ਵਾਰਦਾਤਾਂ ਹਰ ਕਿਸੇ ਨੂੰ ਟਾਰਗੇਟ ਕਰਦੇ ਆ ਜਿੱਥੇ ਇਹਨਾਂ ਨੂੰ ਚੰਗਾ ਲੱਗਦਾ ਹੈ ਕਿ ਉਹ ਅੱਛਾ ਉੱਥੇ 4-5 ਬੰਦੇ ਜਿਹੜੇ EMPLOYEES ਅੰਦਰ ਮੌਜੂਦ ਸੀ ਦੇ ਫੈਕਟਰੀ ਦੇ ਇਹ ਪਿੱਛੋਂ ਮਤਲਬ ਦੂਸਰੀ ਫੈਕਟਰੀ ਤੋਂ ਅੰਦਰ ਇਹਨਾਂ ਨੇ ਇਹਨਾਂ ਨੇ ਉਸ ਫੈਕਟਰੀ ਦੀ ਰੈਕੀ ਕੀਤੀ ਸੀ ਕਿਉਂਕਿ ਇਹਨਾਂ ਨੇ ਜਿਹੜੀ ਬਾਕੀ ਵਾਰਦਾਤਾਂ ਉਹ ਮਿਹਰਬਾਨ ਥਾਣੇ ਦੇ ਏਰੀਆ 'ਚ ਕੀਤੀਆਂ ਇਹਨਾਂ ਨੇ ਉੱਥੇ ਦੇਖ ਲਿਆ ਵੀ ਐਂ ਕਰਕੇ ਆ ਵਰਕਰ ਐ ਤੇ ਇੱਥੇ ਰਾਤ ਨੂੰ ਜੇ ਇਹਨਾਂ ਨੂੰ ਬੰਦਕ ਬਣਾਵਾਂਗੇ ਤਾਂ ਸਾਨੂੰ ਅੱਛਾ ਖਾਸਾ ਸਮਾਨ ਮਿਲ ਜਾਊਗਾ ਇਹਨਾਂ ਨੇ ਉਥੋਂ ਕੱਪੜੇ ਦੇ ਕਾਫੀ ਜਿਹੜੇ ਐਕਸਪੈਂਸਿਵ ਬੰਡਲ ਤੇ ਹੋਰ ਸਾਰੇ ਚੋਰੀ ਕਰਕੇ ਗੱਡੀ 'ਚ ਲੈ ਕੇ ਚੁੱਕੇ ਤੇ ਹੁਣ ਤੱਕ ਸੇ ਕੁਝ ਸੰਮ ਹੈ ਵੀ ਕਿੰਨਿਆਂ ਕਾਰ ਵਾਰ ਤੱਕ ਕਰ ਚੁੱਕੇ ਨੇ ਮੈਂ ਤੁਹਾਨੂੰ ਹੁਣ ਤੱਕ ਜਿਹੜੀਆਂ ਦੱਸੀਆਂ ਹੁਣ ਤੱਕ ਜਿਹੜੀਆਂ ਇਹਨਾਂ ਦੀਆਂ ਸਾਡੇ ਮੁਤਾਬਿਕ 20 ਤਾਂ ਇਹਨਾਂ ਦੀਆਂ ਪਿਛਲੀਆਂ 7 ਸਾਡੀਆਂ ਜਿਹੜੀਆਂ ਵਾਰਦਾਤਾਂ ਦਾ 27 22 ਵਾਰਦਾਤਾਂ ਜਿਹੜੀਆਂ ਹੈਗੀਆਂ ਬਾਕੀ ਅਸੀਂ ਡਿਊਰਿੰਗ ਰਿਵਾਂਡ ਦੇਖਾਂਗੇ ਹੋਰ ਕਿੰਨੀਆਂ ਇਹਨਾਂ ਵਾਰਦਾਤਾ ਸਰ ਜਿਹੜੀ ਰਾਮਾ ਮੰਡੀ ਤੋਂ ਗੱਡੀ ਤੁਸੀਂ ਕਹਿੰਦੇ ਇਹਨਾਂ ਵੱਲੋਂ ਕੀਤੀ ਗਈ ਸੀ ਚੋਰੀ ਤੇ ਉਹ ਕਿਹਦੇ ਨਾਮ ਤੇ ਐ ਸਰ ਉਹਦੀ ਓਨਰਸ਼ਿਪ ਅਸੀਂ ਚੈੱਕ ਕਰ ਲਾਂਗੇ ਬਟ ਅਸੀਂ ਇਹ ਕਨਫਰਮ ਕਰ ਲਿਆ ਵੀ ਰਾਮਾ ਮੰਡੀ ਤੋਂ ਉਸ ਗੱਡੀ ਦਾ ਪਰਚਾ ਦਰਜ ਹੋਇਆ ਤੇ ਚੋਰੀ ਦੀ ਹੈ ਉਥੋਂ ਚੋਰੀ ਦੇ ਇਲਾਵਾ ਹੋਰ ਵੀ ਹੈ ਜਾਂ ਇਹ ਹੀ ਨਹੀਂ ਕਰਦੇ ਫਿਲਹਾਲ ਇਸ ਗੈਂਗ ਦੇ ਜਿਹੜੇ 6 ਦੇ 6 ਬੰਦੇ ਗ੍ਰਫਤਾਰ ਕਰ ਲਏ ਆ ਪਰ ਫਿਰ ਵੀ ਅਸੀਂ ਰਵਾਨਾ ਦੌਰਾਨ ਦੇਖਾਂਗੇ ਕਿਸੇ ਹੋਰ ਵਾਰਦਾਤ ਚ ਕੋਈ ਹੋਰ ਕਿਸੇ ਬੰਦੇ ਦੀ ਸ਼ਮੂਲੀਅਤ ਨਹੀਂ ਜੇ ਹੋਈ ਤਾਂ ਉਹਨੂੰ ਵੀ ਗ੍ਰਿਫਤਾਰ ਕਰ ਸਰ ਇਹ ਕਿੰਨੇ ਵੇ ਵਾਰਦਾਤ ਨੂੰ ਜਾਣ ਦਿੱਤਾ ਕਿ ਇਹਨਾਂ ਵੱਲੋਂ ਦੇਖੋ ਇਹਨਾਂ ਨੇ ਤਕਰੀਬਨ ਇਹ ਜਿਹੜੀ ਵਾਰਦਾਤ ਸਵੇਰੇ 4:30 ਵਜੇ ਦੇ ਲਗਭਗ ਜਿਹੜੀ ਕਰਕੇ ਗਏ ਆ ਤਾਂ ਇਸ ਲਈ ਇਹਨਾਂ ਦਾ ਮਤਲਬ ਜਿਹਨੂੰ ਦਰਮਿਆਨੀ ਰਾਤ ਹਨੇਰ ਕਹਿੰਦੇ ਆ 12 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਸਰ ਕਿੰਨੇ ਵੇ ਫੜੇ ਗਏ ਤੁਹਾਡੇ ਕੋਲ ਜੀ ਜੀ ਤੁਹਾਡੀ ਟੀਮ ਨੇ ਕਿੰਨੇ ਵੇ ਫੜੇ ਗਏ ਸੀ ਆ ਨਹੀਂ ਇਹ ਤਾਂ ਗ੍ਰਫਤਾਰ ਜਿਹੜੇ ਆ ਅਸੀਂ ਆਪਣੀ ਇਨਫੋਰਮੇਸ਼ਨ ਤੇ ਕੀਤੇ ਆ ਤਾਂ ਇਹ 24 ਤਰੀਕ ਨੂੰ ਗ੍ਰਫਤਾਰ ਕੀਤੇ ਆ ਤੇ 15 ਤਰੀਕ ਨੂੰ ਜਿਹੜਾ ਇਹ ਮੁਕਦਮਾ ਹੈ ਇਹ 12 ਤਰੀਕ ਨੂੰ 15 ਤਰੀਕ ਨੂੰ ਦਰਜ ਹੋਇਆ ਤੇ ਸਾਡੀ ਟੀਮ ਨੇ 24 ਤਰੀਕ ਨੂੰ ਇਹਨਾਂ ਨੂੰ ਪ੍ਰੈਸ ਕਰਕੇ ਗ੍ਰਫਤਾਰ ਕਰਦੇ ਤੇ ਹੁਣ ਪ੍ਰੈਜ਼ੈਂਟ ਰਿਮਾਂਡ ਦੇਣਾ ਸਰ ਇਹ ਹਜੇ ਹੁਣ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਤੇ ਅਸੀਂ ਫਰਦਰ ਅਗੇ ਇਨਵੈਸਟੀਗੇਸ਼ਨ ਦੇ